ਹੈਗੀ ਸਾਡੇ 'ਚ ਵੀ ਖਾਨਦਾਨੀ ਅਣਖ ਬੜਕ ਮਾਰ ਇੱਕ ਰੀ ਆ ਕੰਮ ਧੰਦਾ
ਵੱਢ ਕੇ ਇਹਨੂੰ ਦੰਦੀ ਦੂੰਦੀ ਹੱਡ ਹਰਾਮ ਕੀਤੇ ਆ ਖਾ ਪੀ ਕੇ ਬਸ ਆਉਣ ਚੌੜੇ ਹੋ ਗਏ ਤੇ ਆਉਣ ਹੋ ਗਏ।
ਉਹਨੇ ਤੋੜਿਆ ਤੇਰੀ ਕੁੜੀ ਨੇ ਲਾੜਲੀ ਨੇ ਕੀ ਫੜ ਕੇ ਆਈ
ਪਹਿਲਾਂ ਕਾਕੇ ਦੀ ਹੱਡ ਓ।
ਹਾਂਜੀ ਸਤਿ ਸ੍ਰੀ ਅਕਾਲ ਕੀ ਹਾਲ ਚਾਲ ਤੇ ਅੱਜ ਦੇ ਵਲੌਗ ਦੇ ਵਿੱਚ ਸਾਰੇ ਜਣਿਆਂ ਦਾ ਸਵਾਗਤ ਹੈ। ਤੇ ਅੱਜ ਦਾ ਵਲੌਗ ਬਹੁਤ ਜ਼ਿਆਦਾ ਇੰਟਰਸਟਿੰਗ ਹੋਣ ਵਾਲਾ ਹੈ ਕਿਉਂਕਿ ਮੈਂ ਤੁਹਾਨੂੰ ਦੱਸ ਦਿਆਂ ਕਿ ਇੱਕ ਆ ਹੈਗੀ ਆ ਮਨਦੀਪ ਕੀ ਸਕੂਟਰੀ ਇੱਕ ਆਹ ਵਾਲੀ ਹੈਗੀ ਆ ਸਾਡੀ ਆਪਦੀ ਸਕੂਟਰੀ ਆ ਜਿਹੜੀ ਇੱਧਰ ਖੜੀ ਆ ਰੇੜੇ ਦੇ ਮਗਰਲੀ ਸਾਈਡ ਬੈਕ ਸਾਈਡ ਇਹ ਦੋਵੇਂ ਸਕੂਟਰੀਆਂ ਸਾਡੀਆਂ ਕੰਡਮ ਹੋਈਆਂ ਪਈਆਂ ਵਾ ਤੇ ਮੰਮੀ ਹੁਣਾਂ ਦਾ ਇਰਾਦਾ ਇਹ ਆ ਕਿ ਦੋਵੇਂ ਵੇਚ ਕੇ ਇੱਕ ਲੈ ਆਓ ਜਿਵੇਂ ਕਿ ਸਾਡੀ ਭੈਣ ਨੇ ਕਿਹਾ ਗੁਰਦੀਪ ਭੈਣ ਨੇ ਜੋ ਕਿ ਆਪਦੇ ਬੁਟੀਕ ਦੇ ਕੰਮ ਵਿੱਚ ਬਹੁਤ ਹੀ ਮਸਰੂਫ ਆ।
ਦੋਵੇਂ ਵੇਚ ਕੇ ਇੱਕ ਲਿਆ
ਇਹ ਹਲੇ ਵੀ ਉਹ ਚੁੰਨੀਆਂ ਜਿਹੜੀਆਂ ਮੈਂ ਤੁਹਾਨੂੰ ਦੱਸਿਆ ਸੀ ਹਲੇ ਵੀ ਗੁਰਮੁਖੀ ਵਾਲੀਆਂ ਚੁੰਨੀਆਂ ਬਣੀ ਜਾਂਦੀਆਂ ਵਾ। ਇਹਨਾਂ ਦਾ ਆਰਡਰ ਵਧੀ ਜਾਂਦੇ ਆ ਹੌਲੀ ਹੌਲੀ ਦਿਨ ਪਰ ਦਿਨ। ਤੇ ਬਾਬਾ ਮਿਹਰ ਰੱਖੇ ਚਲੋ ਕੰਮ ਇਦਾਂ ਹੀ ਤਰੱਕੀਆਂ ਬਣੇ। ਤੇ ਵੀਰ ਜੀ ਆਪਾਂ ਉੱਠੀਏ ਤੇ ਆਪਾਂ ਪਹਿਲਾਂ ਟਾਇਰ ਬਦਲ ਕੇ ਉਹਨੂੰ ਪੈਂਚਰ ਵਾਲਾ ਉਹਦਾ ਸਹੀ ਕਰੀਏ ਤੇ ਦੂਜੀ ਇੱਕ ਸਕੂਟਰੀ ਤੇ ਚਲਾਈਏ ਦੋ ਚ ਇੱਕ ਤਾਂ ਬਣਾਈਏ ਮਕੈਨਿਕ ਹੀ ਕਰੀਏ।
ਇੱਕ ਚਲਾ ਤੇ ਇੱਕ ਕਵਾੜ ਵਾਲਿਆਂ ਨੂੰ ਦੇ ਗਿਆ ਉਹਦੇ ਫੜਾ ਕੇ ਤੇ ਉਹਨਾਂ ਨੂੰ ਫੜਾ ਕੇ ਜਿੰਨੇ ਪਏ ਵੱਡੀ ਤੇ ਉਹਨੇ
ਤੇ ਫਿਰ ਤੇਰੀ ਕੁੜੀ ਨਾ ਕਹੂਗੀ ਕਿ ਮੇਰੀ ਸਕੂਟਰੀ ਕੁਆੜੀਏ ਨੂੰ ਦੇ ਦੀ ਹੈ?
ਉਹਦੀ ਸਕੂਟਰੀ ਦੇਣੀ ਨਹੀਂ ਮੈਂ ਆਪਦੇ ਵਾਲੀ ਦੇਣੀ ਆ।
ਤੂੰ ਆਪਦੇ ਵਾਲੀ ਦੇਣੀ ਇੱਥੇ ਸਕੂਟਰੀ ਵੱਡੀ ਨੇ।
ਆਹੋ।
ਤੇ ਫਿਰ ਅਗਲੇ ਆਪਣੀ ਲੈ ਜਾਣਗੇ ਸਕੂਟਰੀ ਫਿਰ ਆਪਣੇ ਕੋਲ ਕੁਝ ਵੀ ਨਹੀਂ ਰਹਿਣਾ।
ਤੇ ਨਾ ਰਹੂ ਤੇ ਨਾ ਰਵੇ।
ਤੇ ਫਿਰ ਤੂੰ ਕਾਹਤੇ ਜਾਏਂਗੀ? ਹੁਣ ਹੁਣ ਤਾਂ ਤੂੰ ਸਕੂਟਰੀ ਚਲਾਉਣੀ ਵੱਡੀ ਨੇ। ਭਾਈ ਜਿਹੜਾ ਤੈਨੂੰ ਕੰਮ ਕਿਹਾ ਕਰਨ ਵਾਲਾ ਉਹ ਕਰੋ।
ਪਰਾਂ ਹੋ ਆਪਦੇ ਭਾਰ ਸਿਰ ਬੈਠਾ ਨਹੀਂ ਜਾਂਦਾਗਾ
ਠੀਕ ਹੈ ਨਾ? ਜਿਹੜੇ ਕੰਮ ਲੱਗੇ ਉਹ ਲੱਗੇ ਰਹੋ।
ਲੱਗੇ ਹੀ ਆ। ਅਸੀਂ ਤੇ ਲੱਗੇ ਤੁਸੀਂ ਵੀ ਕੋਈ ਹੱਥ ਤੋੜ ਕੇ ਤੇ ਕਰ ਲੋ
ਆ ਅਸੀਂ ਵੀ ਕਰੀ ਜਾਂਦੇ ਕੰਮ ਧੰਦਾ।
ਹੱਡ ਹਰਾਮ ਕੀਤੇ ਆ ਖਾ ਪੀ ਕੇ ਬਸ ਆਉਣ ਚੌੜੇ ਹੋ ਗਏ ਤੇ ਆਉਣ ਹੋ ਗਏ। ਉਹ ਚ ਦੂਜਿਆਂ ਨੂੰ ਗੱਲਾਂ ਕਰਦੇ ਆ
ਵੇਖੀ ਕਹਿਣ ਕੌਣ ਦਿਆ ਜਿਹੜਾ ਸਾਰੀ ਦਿਹਾੜੀ ਮੰਜਾ ਨਹੀਂ ਛੱਡਦਾ। ਹੈ? ਸਾਰੀ ਦਿਹਾੜੀ ਮੰਜੇ ਤੇ ਪਥੱਲਾ ਮਾਰ ਕੇ ਕਦੇ ਲੱਖੇ ਨੂੰ ਕਦੇ ਉਹਨੂੰ ਗੋਲੂ ਨੂੰ ਤੇ ਕਦੇ ਕਿਸੇ ਨੂੰ ਤੇ ਕਦੇ ਕਿਸੇ ਨੂੰ ਮੈਂ ਬਸ ਕਹੀ ਜਾਣਾ ਵੀ ਐਂ ਕਰ ਲਓ ਐਂ ਕਰ ਲਓ।
ਮੇਰੀ ਤਾਂ ਭਲਾ ਉਮਰ ਨਾਲ ਨਹੀਂ ਮੇਰੀ ਤਾਂ ਭਲਾ ਉਮਰ ਹੋ ਗਈ ਤੇ ਤੁਹਾਡੀ।
ਆਹ ਮੁੱਕਾ ਠੋਕ ਗਿਆ ਜੀ। ਉਮਰ ਇੰਨੀ ਕਿੰਨੀ ਕੁ ਹੋ ਗਈ ਤੇਰੀ ਤੇਰੀ ਉਮਰ ਦੀਆਂ ਬਾਲੀਵੁੱਡ ਚ ਐਕਟਰਨੀਆਂ ਕਿਆ ਕਿਉਂ ਮੰਮੀ ਦੀ ਲਾਡਲੀ ਧੀ ਹੋਣਹਾਰ ਡੰਡ ਲਾਤੀ ਨਾ ਸਾਰੇ ਦੀ?
ਤੇ ਫੇਰ ਕੀ ਆ?
ਉਹ ਸਾਰਾ ਹਾਲਾਤ ਹੀ ਵਿਖਾਈ।
ਉਹ ਤੁਸੀਂ ਵੀ ਉਂਝ ਵੀ ਲਾ
ਇਹਨਾਂ ਨੇ ਕਿਹੜਾ ਚਲੋ ਤੇ ਉਹ ਲਾਈ ਸੀ?
ਤੇ ਤੁਸੀਂ ਉਂਝ ਵੀ ਢਾਣਾ ਹੀ ਸੀ।
ਉਵੇਂ ਹੀ ਤੇ ਚੱਕਦੀ ਕਿਉਂ ਨੀ ਇਹਨੂੰ ਪਰੇ ਕਰ।
ਤੇ ਕਿਹੜੀ ਆਦਾ
ਲੈ ਇਹਨੂੰ ਹੱਥ ਪਵਾ ਆਣ ਕੇ।
ਮੰਮੀ ਆਹ ਤੇ ਮੰਮੀ ਕਹਿੰਦੀ ਕਿਹਨੇ ਮੇਰੀ ਕਮਰ ਢਾਤੀ
ਫੜ ਫੜ ਕੰਧ ਢਾ ਦੀ ਇੱਥੇ। ਗਲਤ ਗੱਲ ਚੱਕ ਕੇ ਪਰੇ ਕਰੋ ਪਰੇ ਕਰੋ। ਕੀ ਕਰਤਾ ਈ? ਮੰਮੀ ਇਹਦੇ ਮੰਮੀ ਸਾਰੀ ਜਖੜਾ ਪੜਤੀ
ਸਾਰਾ ਹੀ ਸਾਰਾ ਹੀ। ਸਾਰਾ ਹੀ ਆਵੇ ਸੱਚੀ ਸਾਰਾ ਹੀ ਤੋੜਤਾ।
ਉਹ ਆਉਂਦੀ ਊ ਉਹ ਆਉਂਦੀ ਊ।
ਮੈਂ
ਉਹ ਵੇ ਕੀ ਕਰਤਾ ਈ ਲੈ।
ਨਹੀਂ ਇਹ ਕਿਹਨੇ ਤੋੜੀ ਆ?
ਇਹਨੇ ਹੀ ਤੋੜੀ ਬਕਸਾ ਮਾਰਿਆ ਉੱਤੇ ਭਾਰਾ ਏਡਾ।
ਕਿਹੜੇ
ਉਹ ਬਕਸਾ ਮਾਰਿਆ ਉਹਨੇ ਕਿਹੜਾ ਮਿੱਟੀ ਲਾਈ ਸੀ।
ਕਿਹੜੇ ਤੋੜੀ ਆ ਹਾਏ ਮੈਂ ਨਹੀਂ ਤੋੜੀ ਮੰਮੀ ਇਹ ਚੁੱਲ੍ਹਾ ਨਹੀਂ ਤੋੜਦਾ ਤੇਰਾ ਪਰੋਂ
ਸਾਰੀ ਤੋੜਤੀ ਆ। ਵੇਖ ਲੈ ਡੰਡ ਲਾ ਕੇ ਗਾਂ ਹੋਈ ਊ। ਆਪਾਂ ਨਹੀਂ ਤੋੜਿਆ ਬਈ ਆਪਾਂ ਨਹੀਂ ਇਹਨੇ ਇਹਨੇ ਉੱਤੇ ਆਵੇ ਉਹ ਇੱਟਾਂ ਹੋਰ ਸੱਟੀ ਜਾਂਦਾ ਵੇ ਉਹ ਹੋਰ ਇੱਟਾਂ ਸੱਟੀ ਜਾਂਦਾ।
ਹੋ ਜਾਂਦੇ ਆ
ਇਹਨੇ ਲੱਤ ਮਾਰੀ ਆ ਇਹਨੇ ਲੱਤ ਮਾਰੀ ਇੱਥੋਂ ਹੀ ਕਾਟ ਇੱਥੇ ਮੰਮੀ ਤੂੰ ਵੇਖ ਇੱਥੋਂ ਹੀ ਕਾਟ ਇੱਥੇ ਐ ਲੈ ਹਾਂ
ਆਪਾਂ ਮਾਰੀ ਨਹੀਂ ਮਾਰੇ। ਆਹ ਕੈਮਰੇ ਲੱਗੇ ਈ। ਕੈਮਰੇ ਲੱਗੇ
ਕੈਮਰੇ ਲੱਗੇ
ਤੇ ਮੈਂ
ਕੈਮਰੇ ਲੱਗੇ ਹੁਣੇ
ਕੈਮਰਾ
ਕੈਮਰੇ ਦੇ ਹੁਣੇ ਕੱਢ ਕੇ ਵਿਖਾ ਦੇਣਾ
ਕੈਮਰੇ
ਹੁਣੇ ਵੇਖ ਹੁਣੇ ਵੇਖ ਕਿੰਨੇ
ਵਾ
ਹੁਣੇ ਵੇਖ ਆ ਜਾ।
ਵੇਖਿਆ ਹੁਣੇ ਵੇਖ ਚੱਲ ਕੈਮਰੇ ਦੇ
ਕੈਮਰਾ ਤਾਂ ਇੱਧਰ ਨੂੰ ਆ, ਤੂੰ ਲੱਤ ਇੱਥੇ ਮਾਰੀ ਆ।
ਐ ਨੀ ਨਾਲੇ ਉਹਨੇ ਤੋੜੀ ਆ ਪਹਿਲਾਂ ਪਹਿਲਾਂ ਸਿੱਧਾ ਮੇਰੇ ਵੱਲ ਆਈ ਜਾਨੀ ਉਹਦੇ ਵੱਲ ਹੋ।
ਇਹਨੇ ਇਹਨੇ ਤੋੜੀ ਲੱਤ ਮਾਰੀ ਇਹਨੇ।
ਤੇ ਕੰਮ ਹੀ ਤੇਰੇ ਆ ਤੂੰ ਹੀ ਮੇਰੇ ਕੋਲ ਉਧਰੋਂ ਆਇਆ ਵਾ ਉੱਠ ਕੇ।
ਤੇ ਮੇਰੇ ਕੰਮ ਇਹ ਚ ਕਾਹਦੇ ਆ? ਉਹ ਮੈਂ ਆਇਆ ਉੱਠ ਕੇ ਵੇਖਣ ਆਇਆ ਕਿੰਨੀ ਕੁ ਟੁੱਟੀ ਆ
ਇਹ ਚਲਾ ਤੋੜਨੀ
ਨਹੀਂ ਤੇ ਇੰਨਾ ਕੁ ਮਾੜਾ ਜਿਹਾ ਚੁੱਲ੍ਹੇ ਨੂੰ ਓਹਲਾ ਕੀਤਾ ਸੀ ਕੀ ਗੱਲ ਦੁੱਖ ਦਿੰਦਾ ਸੀ ਤੈਨੂੰ?
ਉਹ ਮੈਂ ਤਾਂ ਮਾੜਾ ਜਿਹਾ ਮਾਦੇ ਰੱਖਿਆ ਹੀ ਮੈਂ ਤਾਂ
ਨਹੀਂ ਤਾਂ ਤੂੰ ਉੱਧਰ ਬਣਾ ਕੇ ਰੱਖਿਆ ਸੀ ਅਜੇ ਪਹਿਲਾਂ।
ਉਹਨੇ ਤੋੜਿਆ ਤੇਰੀ ਕੁੜੀ ਨੇ ਲਾੜਲੀ ਨੇ। ਆ ਉੱਤੇ ਲਿਆ ਕੇ ਡੱਬਾ ਮਾਰਿਆ ਉਹਦੇ ਸਾਰੀ ਕੰਧ ਢਹਿ ਗਈ ਆ।
ਡੱਬੇ ਨਾਲ ਕਿਵੇਂ ਟੁੱਟ ਗਈ ਇੰਨੀ ਚਿਰ ਦੀ ਤੇ ਡੱਬੇ ਨਾਲ ਟੁੱਟੀ ਨਾ।
ਪਲਾ ਹਾਂ
ਉਹ ਇੰਨਾ ਚਿਰ ਦੀ ਰੋਜ਼ ਡੱਬੇ ਵੱਜਦੇ ਉਹ ਤੇ ਅੱਜ ਵੱਜਿਆ ਤੇ ਟੁੱਟ ਗਈ ਗੱਲ ਖਤਮ ਆਹੋ ਇਹ ਕੀ ਗੱਲ ਆ ਇਹ ਬੂਜਾ ਸੀਮਿੰਟ ਲਾਇਆ ਸੀ ਇੱਥੇ ਹੈਗਾ ਦੂਜਾ।
ਆ ਦੋ ਮਹੀਨੇ ਹੋ ਗਏ ਸਾਨੂੰ ਇੱਥੇ ਰੋਟੀਆਂ ਲਾਉਂਦੀਆਂ ਨੂੰ ਉਦੋਂ ਦੀ ਤਾਂ ਟੁੱਟੀ ਨਾ। ਇਹ ਜਿਹੜੀ ਆ ਬੂਜੇ ਨਾਲ ਆ ਜਿਹੜੀ ਕੱਚੀ ਮਿੱਟੀ ਆ ਨਾ ਇਹ ਬੂਜੇ ਨਾਲੋਂ ਵੀ ਤਗੜੀ ਆ।
ਅਲਟਰਾਟੈਕ ਐਡਾ ਐਡਾ ਇਹਨੇ ਉਹ ਡੈਮ ਬਣਾਉਣ ਵਾਲਾ ਲਿਆ ਕੇ ਸੀਮਿੰਟ ਲਾਇਆ ਸੀ ਨਾ ਇਹਨੂੰ। ਇਹ ਖੜਾ ਰਹਿਣਾ ਸੀ। ਮਿੱਟੀ ਜੀ ਖੁਰੀ ਜਾਂਦੀ ਹੌਲੀ ਹੌਲੀ। ਇਹ ਚ ਕਿਹੜੀ ਗੱਲ ਆ ਬੰਦਾ ਪੁੱਛਣਾ ਖਲਾਉਣਾ ਮੈਂ ਕਾਹਦੇ ਵਾਸਤੇ ਮੈਂ ਆਪਦੀਆਂ ਗੱਲਾਂ ਕਰਦਾ ਕਰਦਾ ਬਾਹਰ ਨੂੰ ਜਾਊਂਗਾ।
ਤੇ ਫਿਰ ਤੂੰ ਹੁਣ ਖਲੋਂਦਾ ਕਿਉਂ ਨਹੀਂ?
ਬਾਹਰੋਂ ਗੇੜਾ ਕੱਢ ਕੇ ਆਊਂਗਾ
ਨਹੀਂ ਤੂੰ ਖਲੋਂਦਾ ਫਿਰ ਕਿਉਂ ਨਹੀਂ ਤੂੰ ਇੱਧਰ ਆ
ਆ ਸਾਗਵਾਨ ਦੀ ਲੱਕੜ ਆ ਮਹਿੰਗੀ ਇਹ ਕਿਉਂ ਮਾਰੀ ਜਾਂਦੀ ਇਹਦੇ ਆ ਥੋੜਾ ਮਾਰ ਇਹਦੇ।
ਕੋਈ ਫਾਇਦਾ ਹੈਗਾ ਸਾਗਵਾਨ ਦੇ ਲਾ ਲੱਕੜ ਨੇ ਮੈਨੂੰ ਕੁੱਟਣ ਨੂੰ ਫਿਰਦੀ
ਆ ਥੋੜਾ ਮਾਰ।
ਆ ਲੈ ਆ ਫੜ ਆ ਫੜ ਉਹ ਸੱਟ ਸਾਗਵਾਨ ਮਹਿੰਗਾ
ਇਹ ਫੜਾਇਆ ਇਹਨੇ ਆਪ ਹੀ ਲਿਖ ਜਾਣਾ ਵਾ
ਪਹਿਲਾਂ ਕਾਕੇ ਦੇ ਛੱਡ ਕਾਕੇ ਦੇ ਛੱਡ।
ਓਏ ਇਹ ਜਿਹੜੀ ਮੈਂ ਆਪ ਹੀ ਲਿਖ ਜਾਣਾ ਫੜ ਕੇ ਹੀ।
ਆ ਫੜੀ ਮਾੜਾ ਜਿਹਾ ਆ ਫੜਿਆ ਆ ਫੜਿਆ ਮਾੜਾ
ਫੜੀ ਹੌਲੀ ਜੀ ਚੀਜ਼ ਫੜ ਕੇ ਆਈ ਵੇਖੀ ਹੁਣ
ਪਹਿਲਾਂ ਕਾਕੇ ਦੇ ਛੱਡ। ਓ।
ਦੰਦ ਕੱਢੀ ਇਹਦੀ ਆਪ ਹੀ ਦੰਦ ਕੱਢੀ ਇਹਦੀ ਪਤਾ ਫੜਿਆ ਹੀ ਨਹੀਂ ਜਾਣਾ। ਮਾਰੀ ਨਾ ਮਾਰੀ ਨਾ ਮਾਰੀ ਨਾ।
ਨਹੀਂ ਛੋਟਾ ਵੀ ਹੈਗਾ ਵਿੱਚ ਛੋਟਾ ਵੀ ਹੈਗਾ
ਕਾਕੇ ਨੇ ਜਾਣ ਕੇ ਫੜਾਇਆ ਵੱਡਾ।
ਨਹੀਂ ਆ ਛੋਟਾ ਵੀ ਹੈਗਾ ਵੇ ਛੋਟਾ ਵੀ ਹੈਗਾ ਛੋਟਾ ਸਹੀ ਹੈਗਾ।
ਤੋਦਾ ਫੜ ਲੈ ਚੱਲ
ਮੁੜ ਕੇ ਗਿੱਟਾ ਗੋਡਾ ਟੁੱਟ ਗਿਆ ਫੇਰ ਮੈਨੂੰ ਹੀ ਪੈਸੇ ਲਾਉਣੇ ਪੈਣੇ ਆ। ਇਹਦਾ ਪਹਿਲਾਂ ਬਹਾਨੇ ਭਾਲਦਾ ਵਾ। ਕੰਮ ਚੋਰ ਤਾਂ ਪਹਿਲਾਂ ਆ।
ਗਲਤ ਗੱਲਾਂ ਬਈ ਐ ਨਹੀਂ ਕਰਨਾ ਚਾਹੀਦਾ ਕਿਹੜੀ?
ਨਹੀਂ ਲੱਤ ਨਹੀਂ ਮਾਰੀ ਲੱਤ ਨਹੀਂ ਮਾਰੀ ਉਹ ਮਾੜਾ ਉੱਤੋਂ ਇੱਕ ਇੱਕ ਲੱਤੀ ਮਾਰੀ ਇਹ ਇਹ ਇੱਕ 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 ਹੀ ਡਿੱਗੀ ਸੀਗੀ
ਇਹ ਉਹਨੇ ਡੱਬਾ ਮਾਰ ਕੇ ਹੀ ਸਾਰੀ ਤੋੜਤੀ ਸੀ।
ਡੱਬਾ ਵੱਜ ਕੇ ਟੁੱਟ ਹੀ ਨਹੀਂ ਸਕਦੀ।
ਮੈਂ ਤਾਂ ਲੱਤ ਲੈ ਕੇ ਲਾ ਕੇ ਵੇਖੀ ਵੀ ਹਿੱਲਦੀ ਕਿ ਨਹੀਂ ਉਹ ਸਾਰੀ ਢਹਿ ਗਈ।
ਤੇ ਫਿਰ ਹੁਣ ਸੱਚ ਨਿਕਲ ਆਉਣਾ ਲੱਤ ਮਾਰੀ ਆ।
ਐ ਥੋੜ੍ਹਾ ਨਾ ਲੈ ਦੱਸ ਤੇ ਇਹਦਾ ਕੋਈ ਮਤਲਬ ਥੋੜ੍ਹਾ ਨਾ ਕਿ ਮੈਂ ਤੋੜੀ ਤੋੜੀ ਤਾਂ ਅਮਨ ਨਹੀਂ ਆ ਫਿਰ। ਠੀਕ ਆ ਕਿ ਨਹੀਂ? ਤੋੜੀ ਤਾਂ ਉਹਨੇ ਹੀ ਆ ਤੇਰੀ ਲਾਡਲੀ ਧੀ ਨੇ ਤੋੜੀ ਆ ਤੇ ਤਾਂ ਨਹੀਂ ਬੋਲਦੀ ਗੱਗੂ। ਠੀਕ ਆ ਨਾ? ਉਹਨੂੰ ਕੋ ਕਹਿ ਨਹੀਂ ਸਕਦੀ ਅਗਲੀ ਨੂੰ ਕੋ ਕਿਹਾ ਅਗਲੀ ਨੇ ਪਤਾ ਗਲ ਪੈ ਜਾਣਾ।
ਡਰਦੀ ਆ ਡਰਦੀ ਆ ਡਰਦੀ ਆ
ਚਾਮ ਚੇਕਾਂ ਕੋ ਚਿੰਬੜ ਜਾਣਾ ਉਹਨੇ ਨਾਲ ਹੀ ਇਹਦੇ।
ਡਰਦੀ ਆ ਉਹਦੇ ਤੋਂ।
ਡਰਦੀ ਆ। ਹਾਂ। ਇਹ ਫੋਕੇ ਰੋ ਮਾਰਨ ਜੋਗੀ ਆ ਉਹਦੇ ਮੁੰਡਿਆਂ ਮੰਡਿਆਂ ਦੇ ਕੁੜੀਆਂ ਅੱਗੇ ਨਹੀਂ ਬੋਲਦੀ ਆਪਦੀਆਂ ਅੱਗੇ। ਆ ਅਗਲੀਆਂ ਦਬਕਾ ਮਾਰ ਕੇ ਰੱਖਦੀਆਂ ਤੇ ਦਬਕਾ।
ਕੁੜੀਆਂ ਬਗਾਨਾ ਤੁਹਾਨੂੰ ਹੁੰਦੀਆਂ
ਪ੍ਰਭਾਵ ਆ ਅਗਲੀਆਂ ਦਾ।
ਤੇ ਮੁੰਡੇ ਹੀ ਚੰਡਣੇ ਚਾਹੀਦੇ ਆ। ਅਗਲੇ ਕਹਿੰਦੇ ਪੁੱਤ ਤੇ ਰੰਬਾ ਚੰਡਿਆ ਹੀ ਹੋਵੇ ਸੂਟ ਆਉਂਦਾ ਵਾ।
ਤੇ ਕੁੜੀ ਤੇ ਤੈਨੂੰ ਨਹੀਂ ਝੰਡਿਆ ਫਿਰ ਹੈ ਤੇਰੇ ਘਰਦਿਆਂ ਨੇ ਵੇਖ ਲੈ ਲੈ ਦੱਸ
ਤੇ ਮੈਂ ਤਾਂ ਚੰਡਿਆ ਸੀ ਤੇ ਤਾਂ ਹੀ ਚੰਡਦੀ ਪਈ ਅੱਗੋਂ।
ਆਹੋ ਇਹ ਨਾ ਜਦੋਂ ਆਈ ਨਾ ਆਪਦੇ ਉੱਥੋਂ ਮੋਗਿਓ ਆਪਦੇ ਘਰੋਂ ਜਦੋਂ ਪੇਕਿਆਂ ਤੋਂ ਸਹੁਰੇ ਇਹ ਜਮਾ ਉਹਦੇ ਵਰਗੀ ਸੀ।
ਇਹ ਬਾਜ ਪੱਤਾ ਨਾਲ ਅੱਜ ਤੇਰੇ ਵਾਲੀ ਆ ਤੇ ਗਾਂ ਵੀ ਠੋਕੀ ਜਾਨੀ ਏ
ਵਿਖਾ ਮੈਂ ਤੈਨੂੰ ਦਿਖਾਦਾ ਮੰਮੀ ਦਾ ਫਿਊਚਰ ਕਿਵੇਂ ਬਦਲਿਆ ਮੰਮੀ ਦਾ ਫਿਊਚਰ ਨਹੀਂ ਨਹੀਂ।
ਆਵੇ ਆਵੇ ਦੀ ਆਵੇ ਆਵੇ ਆਵੇ
ਚਲੋ ਆਹ ਵੇਖੋ ਭੈਣ ਭੈਣ ਮਾੜਾ ਜਿਹਾ ਇਹਨੂੰ ਉੱਠ ਵੇਖੀ। ਔਰ ਲਾਈਕ ਦਿਸ ਭੈਣ ਵੇਖ ਲੈ। ਇਹ ਆਪਦੇ ਜਦੋਂ ਆਈ ਸੀ ਨਾ ਪੇਕੇ ਘਰੋਂ ਐਵੇਂ ਦੀ ਸੀ। ਹੁਣ ਮੈਂ ਮੰਮੀ ਦਾ ਫਿਊਚਰ ਬਦਲਿਆ ਵਿਖਾਉਣਾ ਤੈਨੂੰ। ਯਕਦਮ ਹੀ ਐਵੇਂ ਦੀ ਹੋ ਗਈ ਯਕਦਮ ਹੀ ਯਕਦਮ ਹੀ ਮਗਰਦੀ ਵਰਗੀ ਹੋ ਗਈ। ਇਹ ਭਾਈ ਨੂਰਪੁਰੀਆਂ ਦੀ ਖੁਰਾਕ ਨਾ ਤੈਨੂੰ ਇੱਥੇ ਬੱਕਰਿਆਂ ਦਾ ਚਾਰ ਖਵਾਇਆ।
ਤੇ ਤੇਰੇ ਪਿਓ ਨੇ ਬੱਕਰੇ ਇਸ ਪੇ
ਤੜਕੇ ਫੀਮ ਦੀ ਗੋਲੀ ਦਿੱਤੀ ਤੈਨੂੰ
ਇਹ ਇਹ
ਤੂੰ ਤਾਂ ਫੀਮ ਦਾ ਠੇਕਾ ਲਾਈ ਬੈਠਾ ਇੱਥੇ ਮਰ ਕੇ। ਆਹ ਵੇਖ ਕਿੰਨੇ ਡੋਡੇ ਬੀਜੇ ਉੱਥੇ।
ਮੈਨੂੰ ਪਤਾ ਹੈ ਦਾਦੇ ਹੋਣੀ ਇਹਦੇ ਵਾਸਤੇ ਸਪੈਸ਼ਲ ਕੱਟੇ ਦਾ ਚਾਰ ਪਾਉਂਦੇ ਰਹੇ ਆ ਵੀ ਸਾਡੀ ਨੂੰਹ ਤਗੜੀ ਰਵੇ। ਭਲਵਾਨੀ ਜੋ ਕਰਨੀ ਹੁੰਦੀ ਸੀ।
ਤੇਰਾ ਪਿਓ ਹੀ ਫਿਰ ਕੱਟੇ ਖਾਂਦਾ ਹੋਊਗਾ।
ਉਹ ਨਹੀਂ ਸਾਡਾ ਡੈਡੀ ਤਾਂ ਸ਼ਰੀਫ ਸੀ ਉਹਨੇ ਨੀ ਅੱਜ ਤੱਕ ਇਹੋ ਜਿਹੇ ਕੰਮ ਕੀਤੇ।
ਉਦੋਂ ਉੱਚਾ ਹੀ ਨਹੀਂ ਬੋਲਿਆ ਕਦੇ ਇਹਨੂੰ ਥੱਲੇ ਲਾ ਕੇ ਰੱਖਦੀ ਉਹਨੂੰ ਥੱਲੇ ਲਾ ਕੇ
ਉਹ ਤਾਂ ਕਦੇ ਉੱਚੇ ਹੀ ਨਹੀਂ ਬੋਲਿਆ ਉਹਨੂੰ ਪਤਾ ਹੀ ਦਲੇਰ ਢਾ ਲੈਂਦੀ ਆ।
ਆਪ
ਰੱਖਦੀ
ਆ
ਮੰਮੀ ਆ ਚੁੰਨੀਆਂ ਦੇ
ਵੇਖ ਉਹਨੂੰ ਚੁੰਨੀਆਂ ਵੀ ਆ ਫੜਾਉਂਦੀ ਵੇਖ ਕਿਉਂ ਕਿਉਂ ਇੱਧਰ ਵੇਖ।
ਉਹ ਵੀ ਫੜਾ
ਆਹ ਹੁੰਦਾ ਥੱਲੇ ਲਾ
ਉਹਨੇ ਦਾ ਚੌਂਕਾ ਤੋੜਤਾ ਤੇ ਉਹਨੂੰ ਚੁੰਨੀਆਂ ਫੜਾਉਣ ਡਈ
ਐਨੀ ਪਤੀਲੀ ਨਹੀਂ ਥੱਲੇ ਲੱਗਦੀ ਜਿੰਨੀ ਲੱਗ ਗਈ ਕੁੜੀਆਂ ਥੱਲੇ।
ਆਹੋ।
ਹਾਂ
ਵੇਖ ਵੇਖ ਹੁਣ ਵੇਖ ਬਹੁਤਾ ਹੀ ਮੰਮੀ ਮਾੜਾ ਹਾਲ ਹੋ ਗਿਆ ਰਹਿ ਨਹੀਂ ਗਈ ਗੱਲਬਾਤ ਉਹ ਢਾਲੀ ਵਾਲਿਆਂ ਵਾਲੀ ਤੁਹਾਡੇ 'ਚ।
ਸੰਧੂ ਪਰਿਵਾਰ ਤੋਂ ਆਣ ਕੇ ਆ
ਆ ਸੰਧੂ ਪਰਿਵਾਰ ਅੱਗੇ ਬੋਲਦੀ ਨਹੀਂ ਹੁਣ ਤੂੰ। ਗਲਤ ਗੱਲਾਂ ਵਿਖਾ ਯਾਰ ਆਪਦੇ ਦਾਦਿਆਂ ਪੜਦਾਦਿਆਂ ਦਾ ਵਿਕਾ ਹੈਗੀ ਸਾਡੇ 'ਚ ਵੀ ਖਾਨਦਾਨੀ ਅਣਖ ਬੜਕ ਮਾਰ ਇੱਕ ਵਾਰੀ ਆ
ਵੱਢ ਕੇ ਇਹਨੂੰ ਦੰਦੀ ਦੁੰਦੀ
ਤੈਨੂੰ ਹੀ ਹੁਣ ਦੱਸ ਲੋਟੀਆਂ ਤਾਂ ਤੂੰ ਹੀ ਲਾਉਣਾ ਪਿਆ ਨਾ
ਕਿਆ ਵਾਟ ਵਾਟ ਦੰਦੀ ਦੁੰਦੀ ਗਏ ਨੇ ਜਾ ਕੇ ਗਏ
ਪੈ ਜਾ ਕਿਸੇ ਨੂੰ ਟੁੱਟ ਕੇ।
ਕੱਲ ਨਾ ਮੈਨੂੰ ਬਾਈ ਦਾ ਫੋਨ ਆਇਆ ਬਾਈ ਹਰਪ੍ਰੀਤ ਦਾ। ਕਹਿੰਦਾ ਯਾਰ ਅਸੀਂ ਆ ਬੰਦੇ ਜੇ ਲਾਏ ਤਾਂ ਸੀ ਕੰਮ ਤੇ ਦੋ ਦਿਨ ਤਾਂ ਵਧੀਆ ਕਰਦੇ ਰਹੇ ਕਹਿੰਦਾ ਤੀਜੇ ਦਿਨ ਪਤਾ ਨਹੀਂ ਕੀ ਹੋਇਆ ਆਏ ਨਹੀਂ। ਮੈਂ ਕਿਹਾ ਉਹ ਐ ਸਾਰਿਆਂ ਦੇ ਪਰਿਵਾਰ 'ਚ ਇੱਕ ਹੁੰਦਾ ਮੈਂ ਕਿਹਾ ਸਾਡੇ ਵਾਲੇ ਬੰਨੇ ਮਾਤਾ ਕਸਰ ਪੂਰੀ ਕਰ ਦਿੰਦੀ ਤੁਹਾਡੇ ਵਾਲੇ ਬੰਨੇ ਤਾਇਆ ਕਰ ਦਿੰਦਾ। ਇਹ ਬੰਦੇ ਭਜਾਉਂਦੇ ਆ ਫੜ ਫੜ ਲਈ ਉਹ ਭਜਾਈ ਆਉਂਦੇ।
ਆ ਚੁੰਨੀਆਂ ਮੰਮੀ ਸਾਫ਼ ਕਰਤੀਆਂ ਇਹ ਕਰ ਲਈਆਂ ਸਾਫ਼
ਮੇਲ ਜੋ ਫਾਇਦਾ ਕਿ ਮੈਂ ਕਿਹਾ। ਉਹੀ ਗੱਲ ਮੈਂ ਸਾਰਿਆਂ ਦੇ ਘਰਾਂ 'ਚ ਇੱਕ ਇੱਕ ਹੁੰਦਾ ਹੀ ਆ ਭਜਾਉਣ ਵਾਲਾ ਵੀ ਬੰਦੇ।
ਤੇ 20 ਚੁੰਨੀਆਂ
ਲਓ ਵੀ ਇਸੇ ਦੇ ਨਾਲ ਰੌਲਾ ਰੂਲਾ ਹੱਲੇ ਨਿਬੜਿਆ ਨਹੀਂਗਾ ਹੱਲੇ ਚੱਲੀ ਜਾਂਦਾ ਕੰਮ। ਹੁਣ ਦੋਵੇਂ ਮਾਂ ਪੁੱਤ ਬੈਠੇ ਸਲਾਹਾਂ ਕਰੀ ਜਾਂਦੇ ਆ ਕੀ ਕਰਨਾ ਕੀ ਨਹੀਂ ਕਰਨਾ। ਇੱਧਰ ਆਪਾਂ ਮਾੜਾ ਜਿਹਾ ਭੈਣ ਜੀਆਂ ਤੋਂ ਇਨਫੋਰਮੇਸ਼ਨ ਲੈ ਲਈਏ ਕੀ ਕਰਦੀਆਂ ਪਈਆਂ ਵਾ। ਹੈਂ ਗੱਦੀ ਭੈਣ ਜੀ ਕੀ ਕਰਨ ਦਈਆਂ ਤੁਸੀਂ?
ਧਾਗੇ ਕੱਟਦੇ ਪਏ ਆ।
ਨਹੀਂ ਉਹ ਤਾਂ ਉੱਤੋਂ ਲਾਉਂਦਾ ਜਿਹੜਾ ਤੁਸੀਂ ਨਾ ਲੱਗਾ ਲਫਾਫਾ ਜਿਹਾ ਉੱਤੇ ਦੇ। ਇਹ ਲਾਉਣਾ ਜ਼ਰੂਰੀ ਕਾਹਤੋਂ ਹੁੰਦਾ?
ਫਿਰ ਇਹਦੇ ਨਾਲ ਜਿਹੜਾ ਕੱਪੜਾ ਉਹ ਪਾੜਦਾ ਨੀ ਨਾਲੇ ਜਿਹੜਾ ਡਿਜ਼ਾਈਨ ਆ ਨਾ ਧਾਗਾ ਖਿੱਲਰ ਕੇ ਪੂਰਾ ਡਿਜ਼ਾਈਨ ਪੈਂਦਾ ਵਾ।
ਓਕੇ ਇਹ ਵੀ ਭਾਈ ਚਲੋ ਮੇਨ ਚੀਜ਼ਾਂ ਹੀ ਆ ਇਹਦੀ ਬਾਅਦ ਚ ਹੁਣ ਸਫਾਈ। ਕੋਈ ਫਿਨਿਸ਼ਿੰਗ ਵਾਲੇ ਬਣੇ ਹੈਗੇ ਆ?
ਬਣ ਚੁੱਕਿਆ ਵਾ ਹਨਾ।
ਹਾਂ ਹੁਣ ਜਿਵੇਂ ਪੂਰਾ ਫੁੱਲ ਕੰਪਲੀਟ ਹੋ ਗਿਆ।
ਹਾਂ ਇਹ ਕੰਪਲੀਟ ਹੋ ਗਿਆ ਵਾ ਠੀਕ ਆ। ਹੁਣ ਇਹਦੇ ਫਿਨਿਸ਼ਿੰਗ ਕਰਨੀ ਆ ਇਹਦੀ ਪ੍ਰੋਪਰ ਫਿਨਿਸ਼ਿੰਗ ਹੋ ਗਈ ਆ ਨਾ ਸਾਫ਼ ਹੋ ਗਿਆ ਪੂਰਾ ਹਨਾ।
ਅੱਛਾ।
ਹੁਣ ਇਹਦੇ ਫੋਰ ਸਾਈਡ ਇਹਦੇ ਲੈਸ ਲੱਗੂਗੀ।
ਉਹ ਵੀ ਓਕੇ ਆ ਲੈਸ ਆ ਰੰਗ ਪਰੰਗੀ ਲਾਉਣੀ ਕਿ ਇਹ ਚੋਇਸ ਹਿਸਾਬ ਨਾਲ ਲਾਉਣੀ
ਇਹ ਇਹ ਕਲਰ ਦੇ ਹਿਸਾਬ ਨਾਲ ਇਹਦੇ ਨਾਲ ਲੱਗੂਗੀ ਜਿਹੜੀ ਮੈਚ ਕਰਦੀ ਹੋਈ ਜਿਵੇਂ ਪਰਪਲ ਲੱਗ ਸਕਦੀ ਆ ਵਿੱਚ ਗ੍ਰੀਨ ਆ ਗ੍ਰੀਨ ਲੱਗ ਸਕਦੀ ਬਲੂ ਲੱਗ ਸਕਦੀ ਆ ਕਿਤੇ ਬਲੈਕ ਲੱਗ ਸਕਦੀ ਆ ਹਰੇਕ ਹਾਂ ਹਾਂ ਅਲੱਗ-ਅਲੱਗ ਚੁੰਨੀਆਂ ਨੂੰ ਅਲੱਗ-ਅਲੱਗ ਲੈਸ ਲੱਗੂਗੀ।
ਮਤਲਬ ਲੈਸਾਂ ਦੇ ਤਾਂ ਕਲਰ ਤੁਹਾਡੇ ਕੋਲ ਵਾਧੂ ਆ।
ਓਕੇ ਸਾਰੀਆਂ ਡਿਫਰੈਂਟ ਡਿਫਰੈਂਟ ਤਰ੍ਹਾਂ ਦੀਆਂ ਹੋਣਗੀਆਂ ਮਤਲਬ ਇੱਕ ਤਰ੍ਹਾਂ ਦੀਆਂ ਨਹੀਂ ਹੁੰਦੀਆਂ
ਹਾਂਜੀ ਹਾਂ ਇਹ ਹੁਣ 25 ਚੁੰਨੀਆਂ ਤਿਆਰ ਹੋ ਗਈਆਂ ਇਹਨਾਂ ਨੂੰ 25 ਨੂੰ ਲੈਸ ਲਾਉਣ ਲਵਾਉਣ ਚੱਲੇ ਆ।
ਨਹੀਂ ਪਹਿਲਾਂ ਨਾਲੇ 45 ਦਾ ਇੱਕ ਆਰਡਰ ਸੀਗਾ ਹਾਂ।
ਉਹੀ ਆ ਵੀ ਉਹਦੇ ਚੋਂ ਮਤਲਬ ਕਿ ਬਾਕੀ ਦੀਆਂ ਹਜੇ ਸਾਫ਼ ਕਰਦੇ ਪਏ ਨਾ ਧਾਗੇ।
ਤੁਹਾਨੂੰ ਤਾਂ ਫਿਰ ਇਸ ਹਿਸਾਬ ਨਾਲ ਵਾਹਵਾ ਟਾਈਮ ਹੀ ਲੱਗ ਜਾਂਦਾ ਨਾ ਤਿਆਰ ਕਰਦੇ ਕਰਦੇ।
ਹਾਂ।
ਵੈਸੇ ਬਈ ਸਾਡੇ ਕੋਲ ਮਸ਼ੀਨਾਂ ਤਾਂ ਚੱਲ ਹੈਗੀਆਂ ਕਢਾਈ ਕਰਦੀਆਂ ਪਰ ਫਿਰ ਵੀ ਬਈ ਇੰਨੀਆਂ ਚੀਜ਼ਾਂ ਤਿਆਰ ਕਰਨੀਆਂ ਇਹ ਵੀ ਬਾਸੀ ਹੋ ਜਾਂਦੀ ਮਸ਼ੀਨਾਂ ਦੀ।
ਹੂੰ।
ਓਵਰ ਟਾਈਮ ਲਵਾਉਣਾ ਪੈਂਦਾ ਕਈ ਵਾਰੀ ਬੰਦਿਆਂ ਤੋਂ। ਕਈ ਵਾਰੀ ਬੰਦਿਆਂ ਨੂੰ ਡੋਡਿਆਂ ਵਾਲੀ ਚਾਹ ਪਿਆ ਕੇ ਦਵਾ ਦਵਾ ਓਵਰ ਟਾਈਮ ਲਵਾਈਦਾ ਸੀ ਦੁਬਾਰਾ ਦੁਬਾਰਾ। ਆਹ ਵੇਖ ਲਓ ਤੁਸੀਂ ਉਹ ਸਾਰੇ ਨੀਲੇ ਬਾ ਜਵਾਕ ਜੂਕ ਸਾਰੇ ਲਾਏ ਹੁੰਦੇ ਆ ਕੰਮ ਧੰਦੇ ਦੇ। ਫੇਰ ਜਾ ਕੇ ਕਿਤੇ ਕੰਮ ਕੰਪਲੀਟ ਹੁੰਦਾ। ਬਾ ਬਣਾ ਕੇ ਇਹਨਾਂ ਦੀ ਸ਼ਿਪਮੈਂਟ ਦੀ ਤਿਆਰੀ ਆ। ਗੋਟਾ ਲੱਗਣ ਵਾਲਾ ਰਹਿ ਗਿਆ ਕੀ ਆ ਕੀ ਕਹਿੰਦੇ ਨੇ? ਲੈਸ ਲੱਗਣ ਵਾਲੀ ਰਹਿ ਗਈ ਇਹਨੂੰ।
ਲੈ।
ਤੇ ਇਹ ਵੀ ਇਹਨਾਂ ਦਾ ਆਰਡਰ ਬਾਕੀ ਕੰਪਲੀਟ ਆ। ਬਾਕੀ ਤੁਸੀਂ ਵੀ ਜੇ ਕੋਈ ਵੀ ਇਹਨਾਂ ਤੋਂ ਚੀਜ਼ ਬਣਵਾਉਣੀ ਹੋਵੇ ਕਿਸੇ ਵੀ ਤਰ੍ਹਾਂ ਦੀ ਜੀਤ ਤੇ ਕਢਾਈ ਜਾਂ ਵਰਕ ਕਰਨਾ ਹੋਵੇ। ਗੁਰਦੀਪ ਆਪਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਮਤਲਬ ਇੱਕ ਤਾਂ ਆਪਾਂ ਮਸ਼ੀਨੀ ਕਢਾਈ ਹੋ ਗਿਆ ਉਹਦੇ ਵਿੱਚ ਕੀ ਕੀ ਚੀਜ਼ਾਂ ਆਪਾਂ ਹੋਰ ਕਰਦੇ ਆ?
ਸੂਟ ਕਢਾਈ ਕਰਦੇ ਆ ਜਿੱਦਾਂ ਕੋਈ ਪੋਰਟਰੇਟ ਬਣਾਉਂਦੇ ਆ। ਹਾਂ ਜਾਂ।
ਬਾਕੀ ਮੈਂ ਤੁਹਾਨੂੰ ਅੰਦਰ ਆ ਜੇ ਇੱਕ ਮਸ਼ੀਨ ਦੇ ਉੱਤੇ ਇੱਕ ਸੂਟਾਂ ਦੇ ਉੱਤੇ ਵੀ ਇੱਕ ਬਹੁਤ ਵਧੀਆ ਡਿਜ਼ਾਈਨ ਬਣਦਾ ਪਿਆ ਵਾ। ਉਧਰ ਵੀ ਸੂਟ ਬਣਦੇ ਪਏ ਇੱਧਰ ਵੀ ਸੂਟ ਬਣਦੇ ਪਏ ਇਹਨਾਂ ਨੇ ਸੂਟਾਂ ਦੇ ਉੱਤੇ ਡਿਜ਼ਾਈਨ ਬਹੁਤ ਸੋਹਣਾ ਆਇਆ ਇੱਕ। ਆ ਦੇਖ ਸਕਦੇ ਆ ਤੁਸੀਂ ਸਿੰਪਲ ਸਿੰਪਲ ਕਢਾਈ ਉੱਤੇ ਬੂਟੀ ਦਾ ਵਰਕ ਹੋ ਰਿਹਾ ਬਹੁਤ ਵਧੀਆ ਮਸ਼ੀਨੀ ਵਰਕ ਆ ਸਾਰਾ। ਇਹ ਧਾਗੇ ਦੀ ਵੀ ਕੁਆਲਿਟੀ ਇਹ ਇੱਕ ਵਨ ਨੰਬਰ ਆ ਪੂਰੀ।
ਇਹ ਆਰੀ ਵਰਕ ਹੋ ਰਿਹਾ ਯਾਰ ਇਹ ਆਰੀ ਵਰਕ ਆਰੀ ਵਰਕ।
ਹੈ? ਕਿਹੜਾ ਵਰਕ ਆ ਇਹ? ਆਰੀ ਵਰਕ ਕਹਿੰਦੇ ਆ ਜਿਹਨੂੰ ਆਰੀ ਵਰਕ ਮੇਰੇ ਵੀਰੋ ਉਹ ਕਰ ਰਹੇ सबसे बढ़िया आरी वर्क कर रहे हैं ये देख सकते हैं आप। इस तरह से कोई भी डिजाइन किसी भी तरह का डिजाइन आप बनवाना चाहते हैं तो हमने नीचे नंबर दिया है उसके ऊपर आप कॉल कर सकते हैं। ये हमारी मोटा बहन आपको जवाब रिस्पॉन्स देगी। ये कॉल ना उठाए तो आप व्हाट्सएप पर मैसेज छोड़ दें और व्हाट्सएप पर मैसेज छोड़ने के बाद ये आपको पाँच दस आधा घंटे के बाद रिप्लाई दे देगी तो आपके साथ इनकी डील हो जाएगी जो भी आप बनवाना चाहेंगे। ਯੈਸ ਤੇ ਲੋ ਵੀ ਇਸੇ ਦੇ ਨਾਲ ਲੜ ਲੜ ਝਗੜ ਕੇ ਤੁਹਾਨੂੰ ਕੰਮ ਵੀ ਵਿਖਾਤਾ ਕੰਮ ਵੀ ਕਰੀ ਜਾਂਦੇ ਆ ਲੜ ਝਗੜ ਵੀ ਲੈਂਦੇ ਆ। ਸਾਡਾ ਟੱਬਰ ਐਵੇਂ ਦਾ ਹੀ ਆ। ਤੇ ਬਾਕੀ ਹੁਣ ਆਹ ਸਕੂਟਰੀ ਆ ਇਹ ਅਸੀਂ ਲੈ ਕੇ ਜਾਣੀ ਆ ਸ਼ਹਿਰ। ਟਾਇਰ ਇਹਦਾ ਪੈਂਚਰ ਆ ਤੇ ਉਹ ਲਵਾ ਲਿਆਵਾਂਗੇ। ਬਾਕੀ ਜਿਹੜੀ ਮੋਟੀ ਮੋਟੀ ਚੀਜ਼ ਇਹਦੀ ਕਰਾਉਣ ਵਾਲੀ ਉਹ ਵੀ ਕਰਾ ਲਾਂਗੇ ਸੈੱਟ ਬੈਟ ਤੇ ਜੇ ਤੁਹਾਨੂੰ ਬਲੌਗ ਆਪਣਾ ਵਧੀਆ ਲੱਗੇ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਆਪਣੀ ਆਉਣ ਵਾਲੀ ਵੀਡੀਓ ਤੁਹਾਡੇ ਕੋਲ ਪਹਿਲਾਂ ਆ ਸਕੇ। ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ 'ਚ ਉਹਨਾਂ ਟਾਈਮ ਲਈ ਲਵ you ਧੰਨਵਾਦ ਥੈਂਕ ਯੂ.